ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਪਲੱਸ ਅਗਲੇ 5 ਦਿਨਾਂ ਦੀ ਮੌਸਮ ਅਪਡੇਟ ਤੁਹਾਨੂੰ ਦਿਆਂਗੇ, ਯਾਨੀ ਕਿ 25 ਜੂਨ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਤੁਹਾਡੇ ਨਾਲ ਸਾਂਝੀ ਕਰਨੀ ਹੈ। ਇਸ ਵੇਲੇ ਦੀਆਂ ਜੇਕਰ ਤਾਜ਼ਾ ਸੈਟੇਲਾਈਟ ਤਸਵੀਰਾਂ ਦੇਖਦੇ ਹਾਂ ਤੇ ਸਕਰੀਨ ਦੇ ਉੱਤੇ ਦੇਖ ਸਕਦੇ ਹਾਂ, ਪੰਜਾਬ ਦੇ ਕੁਛ ਕੁ ਭਾਗਾਂ ਦੇ ਵਿੱਚ ਇਸ ਵੇਲੇ ਹਲਕੀ ਟੁੱਟਵੀਂ ਬੱਦਲਵਾਈ ਬਣੀ ਹੋਈ ਹੈ। ਦੁਆਬਾ ਖੇਤਰ, ਮਾਲਵੇ ਦੇ ਕੁਛ ਖੇਤਰਾਂ ਦੇ ਵਿੱਚ ਮੀਂਹ ਅੱਜ ਕੁਛ ਕੁ ਖੇਤਰਾਂ ਤੱਕ ਸੀਮਿਤ ਰਹੇ। ਹਾਲਾਂਕਿ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਠੀਕ ਠਾਕ ਬਣਿਆ ਹੋਇਆ, ਸਾਫ਼ ਹੀ ਬਣਿਆ ਹੋਇਆ ਤੇ ਬੱਦਲਵਾਈ ਕੁਛ ਖੇਤਰਾਂ ਦੇ ਵਿੱਚ ਚੱਲ ਰਹੀ ਹੈ। ਦੂਜੇ ਪਾਸੇ ਦੇਖ ਸਕਦੇ ਹਾਂ ਉੱਤਰ ਭਾਰਤ ਦੇ ਰਾਜਸਥਾਨ ਦੇ ਕੁਛ ਖੇਤਰਾਂ ਦੇ ਵਿੱਚ, ਮੱਧ ਪ੍ਰਦੇਸ਼ ਦੇ ਕੁਛ ਖੇਤਰਾਂ ਦੇ ਵਿੱਚ, ਦਿੱਲੀ, ਗੁਰੂਗ੍ਰਾਮ, ਨੋਇਡਾ, ਇਹਨਾਂ ਦੇ ਕੁਛ ਆਸ-ਪਾਸ ਦੇ ਖੇਤਰਾਂ ਦੇ ਵਿੱਚ ਇਸ ਵੇਲੇ ਬੱਦਲ ਗਰਜ ਲਿਸ਼ਕ ਵਾਲੇ ਬਣ ਰਹੇ ਨੇ, ਜਿਹੜੇ ਕਿ ਆਉਂਦੇ ਘੰਟਿਆਂ ਦੇ ਵਿੱਚ ਇਹਨਾਂ ਖੇਤਰਾਂ ਦੇ ਵਿੱਚ ਜ਼ਬਰਦਸਤ ਮੀਂਹਾਂ ਦੀ ਕਾਰਵਾਈਆਂ ਦੇਣਗੇ। ਦੂਜੇ ਪਾਸੇ ਲਹਿੰਦੇ ਵਾਲੇ ਪਾਸੇ ਦੇਖਦੇ ਹਾਂ ਤੇ ਇਸਲਾਮਾਬਾਦ, ਪੇਸ਼ਾਵਰ, ਇਹਨਾਂ ਖੇਤਰਾਂ ਦੇ ਵਿੱਚ ਜ਼ਬਰਦਸਤ ਬੱਦਲ ਬਣ ਰਿਹਾ, ਜਿਹੜਾ ਕਿ ਆਉਂਦੇ ਘੰਟਿਆਂ ਦੇ ਵਿੱਚ ਨਾਲ ਲੱਗਦੇ ਖੇਤਰਾਂ ਨੂੰ ਕਵਰ ਕਰੇਗਾ। ਪੰਜਾਬ ਦੇ ਵਿੱਚ ਮੀਂਹ ਦੇ ਆਸਾਰ ਅੱਜ ਰਾਤ ਨੂੰ ਘੱਟ ਬਣੇ ਹੋਏ ਨੇ। ਜੇਕਰ ਬੱਦਲ ਬਣ ਜਾਂਦਾ ਕੁਝ ਖੇਤਰਾਂ ਦੇ ਵਿੱਚ ਤੇ ਉਹ ਘੱਟ ਖੇਤਰੀ ਕਾਰਵਾਈਆਂ ਕਰੇਗਾ, ਯਾਨੀ ਕਿ ਇੱਕ ਦੋ ਜ਼ਿਲ੍ਹਿਆਂ ਤੱਕ ਸੀਮਿਤ ਰਹੇਗਾ। ਜੇਕਰ ਆਪਾਂ ਰਾਤਾਂ ਦੇ ਟੈਂਪਰੇਚਰ ਦੀ ਗੱਲ ਕਰਦੇ ਹਾਂ, ਸੋ ਜਿਹੜੇ ਟੈਂਪਰੇਚਰ ਨੇ ਜੀ 24 ਤੋਂ ਲੈ ਕੇ 27, 28 ਦੇ ਆਸ-ਪਾਸ ਚੱਲਦੇ ਪਏ ਨੇ ਰਾਤਾਂ ਦੇ, ਜਿੱਥੇ ਟੈਂਪਰੇਚਰ 30 ਤੋਂ ਚਾਹ ਜਾ ਰਹੇ ਸੀ, ਉਸ ਤੋਂ ਥੋੜ੍ਹੀ ਜਿਹੀ ਹੁਣ ਰਾਹਤ ਹੈ। ਰਾਹਤ ਵੈਸੇ ਜ਼ਿਆਦਾ ਵੀ ਨਹੀਂ ਹੈ ਕਿਉਂਕਿ ਹੁੰਮਸ ਬਣੀ ਹੋਈ ਹੈ। ਹੁੰਮਸ ਕਰਕੇ ਜਿਹੜੇ ਟੈਂਪਰੇਚਰ ਜਿਉਂ ਦੇ ਤਿਉਂ ਬਣੇ ਹੋਏ ਨੇ ਅਤੇ ਇਹ ਹੁੰਮਸ ਤੋਂ ਵੀ ਜਲਦ ਰਾਹਤ ਮਿਲਣ ਜਾ ਰਹੀ ਹੈ ਕਿਉਂਕਿ ਮੌਨਸੂਨ ਇਸ ਵੇਲੇ ਸਰਗਰਮ ਹੋਣ ਜਾ ਰਿਹਾ ਉੱਤਰ ਭਾਰਤ ਦੇ ਵਿੱਚ ਅਤੇ ਆਉਂਦੇ ਦਿਨਾਂ ਦੇ ਵਿੱਚ ਜ਼ਬਰਦਸਤ ਮੀਂਹ ਪੰਜਾਬ ਦੇ ਵਿੱਚ ਵੀ ਲੱਗ ਸਕਦੇ ਨੇ। ਜੇਕਰ ਦਿਨਾਂ ਦੇ ਟੈਂਪਰੇਚਰ ਦੀ ਗੱਲ ਕਰਦੇ ਹਾਂ ਤੇ 40.2 ਡਿਗਰੀ ਦੇ ਨਾਲ ਬਠਿੰਡਾ ਏਅਰਪੋਰਟ ਸਭ ਤੋਂ ਗਰਮ ਖੇਤਰ ਰਿਹਾ ਔਰ 39.2 ਡਿਗਰੀ ਦੇ ਨਾਲ ਸਰਸਾ ਜ਼ਿਲ੍ਹਾ ਸਭ ਤੋਂ ਗਰਮ ਖੇਤਰ ਰਿਹਾ ਹਰਿਆਣੇ ਦੇ ਵਿੱਚ। ਜੇਕਰ ਆਪਾਂ ਮੈਕਸੀਮਮ ਜ਼ਿਲ੍ਹਿਆਂ ਦੇ ਵਿੱਚ ਦੇਖਦੇ ਹਾਂ ਤੇ 34, 35, 36 ਇਹਦੇ ਆਸ-ਪਾਸ ਟੈਂਪਰੇਚਰ ਚੱਲਦੇ ਪਏ ਨੇ ਪੰਜਾਬ ਦੇ ਬਹੁਤਿਆਂ ਥਾਵਾਂ ਦੇ ਉੱਤੇ ਔਰ 35, 36, 37 ਟੈਂਪਰੇਚਰ ਚੱਲਦੇ ਪਏ ਨੇ ਹਰਿਆਣੇ ਦੇ ਬਹੁਤੀਆਂ ਥਾਵਾਂ ਦੇ ਉੱਤੇ। ਸੋ ਇਹਨਾਂ ਦੇ ਵਿੱਚ ਗਿਰਾਵਟ ਆ ਰਹੀ ਹੈ, ਟੈਂਪਰੇਚਰ ਹੇਠਾਂ ਜਾ ਰਹੇ ਨੇ। ਪੰਜਾਬ ਦੇ ਵਿੱਚ ਤਾਂ ਟੈਂਪਰੇਚਰ ਹਾਲੇ ਤਾਂ ਨੂੰ ਬਣੇ ਹੋਏ ਨੇ ਕਿਉਂਕਿ ਇੱਥੇ ਹੁੰਮਸ ਬਣੀ ਹੋਈ ਹੈ। ਹਰਿਆਣੇ ਦੇ ਵਿੱਚ ਜਿੱਥੇ ਜਿੱਥੇ ਮੀਂਹ ਲੱਗ ਰਹੇ ਨੇ, ਉੱਥੇ ਟੈਂਪਰੇਚਰ 31, 32, 33 ਦੇ ਆਸ-ਪਾਸ ਚੱਲਦੇ ਪਏ ਨੇ। ਜਿਹੜੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਨਹੀਂ ਦਰਜ ਹੋਈ, ਉੱਥੇ ਟੈਂਪਰੇਚਰ 36, 37, 38 ਦੇ ਚੱਲਦੇ ਹੋਏ ਨੇ। ਸੋ ਆਉਂਦੇ ਦਿਨਾਂ ਦੀ ਜੇਕਰ ਆਪਾਂ ਗੱਲ ਕਰਦੇ ਹਾਂ ਤੇ ਜੋ ਤਾਜ਼ਾ ਅੰਕੜੇ ਜਾਰੀ ਕੀਤੇ ਗਏ ਨੇ ਅੱਜ IMD ਯਾਨੀ ਕਿ ਮੌਸਮ ਵਿਭਾਗ ਵੱਲੋਂ, ਉਹ ਤੁਹਾਡੇ ਨਾਲ ਸਾਂਝੇ ਕਰ ਦਿੰਦੇ ਹਾਂ। ਵਾਰਨਿੰਗ ਫॉर ਪੰਜਾਬ, ਪੰਜਾਬ ਦੇ ਲਈ ਵਾਰਨਿੰਗ ਹੈ। 21 ਜੂਨ ਦੀ ਅੱਜ ਤਰੀਕ ਪਈ ਹੋਈ ਆ। ਅੱਜ ਵੀ ਹੈਵੀ ਰੇਨ ਦੇ ਅਲਰਟ ਨੇ ਕੁਝ ਖੇਤਰਾਂ ਦੇ ਵਿੱਚ। ਜੇਕਰ ਆਪਾਂ ਕੱਲ੍ਹ ਦੀ ਗੱਲ ਕਰਦੇ ਹਾਂ, ਕੱਲ੍ਹ ਵੈਰੀ ਹੈਵੀ ਰੇਨ ਯਾਨੀ ਕਿ ਭਾਰੀ ਮੀਂਹ ਦੇ ਕੱਲ੍ਹ ਵੀ ਅਲਰਟ ਨੇ। ਉਸ ਤੋਂ ਬਾਅਦ 23, 24, 25 ਤਰੀਕ ਤੱਕ ਜਿਹੜੇ ਆ ਹੁਣ ਮੀਂਹ ਲੱਗਣ ਜਾ ਰਹੇ ਨੇ। ਮੌਨਸੂਨ ਨੇ ਅੱਗੇ ਰਫਤਾਰ ਫੜਨੀ ਹੈ। ਹਾਲਾਂਕਿ ਅੱਜ ਮੌਨਸੂਨ ਸ਼ਾਂਤ ਆ ਪੰਜਾਬ ਦੇ ਵਿੱਚ, ਪਰ ਨਾਲ ਲੱਗਦੇ ਸੂਬਿਆਂ ਦੇ ਵਿੱਚ ਸਰਗਰਮ ਹੈ ਅਤੇ ਆਉਂਦੇ ਜਿਹੜੇ 3-4 ਦਿਨ ਨੇ ਪੰਜਾਬ ਦੇ ਵਿੱਚ ਗਤੀਵਿਧੀਆਂ ਵਧਣਗੀਆਂ ਮੌਨਸੂਨ ਦੀਆਂ, ਨਾਲ ਲੱਗਦੇ ਪਹਾੜੀ ਖੇਤਰਾਂ ਦੇ ਵਿੱਚ ਗਤੀਵਿਧੀਆਂ ਵਧਣਗੀਆਂ ਅਤੇ ਜਿਹਦੇ ਨਾਲ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਲਬਾਲਬ ਕਹਿ ਸਕਦੇ ਹਾਂ ਮੀਂਹ ਜਿਹੜੇ ਹੁਣ ਲੱਗਣ ਜਾ ਰਹੇ ਨੇ ਅਤੇ ਹਲਕੇ ਤੋਂ ਲੈ ਕੇ ਦਰਮਿਆਨੇ ਬਹੁਤੀਆਂ ਥਾਵਾਂ 'ਤੇ, ਕੁਛ ਕੁ ਜ਼ਿਲ੍ਹੇ ਐਸੇ ਹੋ ਸਕਦੇ ਨੇ ਜਿੱਥੇ ਅਤੀ ਭਾਰੀ ਮੀਂਹ ਜਿਹੜੇ ਆ ਦਰਜ ਹੋ ਸਕਦੇ ਨੇ, ਜਿਹਨੂੰ ਆਪਾਂ ਕਹਿ ਦਿੰਦੇ ਹਾਂ very heavy rain. Thunderstorm, lightning ਅਤੇ ਹੈਵੀ ਰੇਨ ਦੇ ਅਲਰਟ ਆ ਜਿਹੜੇ ਔਰੇਂਜ ਅਲਰਟ ਜਾਰੀ ਕਰ ਦਿੱਤੇ ਗਏ ਨੇ ਮੌਸਮ ਵਿਭਾਗ ਵੱਲੋਂ ਆਉਂਦੇ 3-4 ਦਿਨਾਂ ਦੇ ਲਈ। ਧੰਨਵਾਦ।